ਜੀ, ਸਾਰਿਆਂ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਅੱਜ ਇਸ ਰਨਿੰਗ ਦੇ ਇਵੈਂਟ ਦੇ ਵਿੱਚ ਪਹੁੰਚੇ ਆ। ਰਨਿੰਗ ਦਾ ਇਵੈਂਟ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਦੋ ਗਰੁੱਪਾਂ ਨੇ ਰਲ ਮਿਲ ਕੇ ਕਰਾਇਆ ਆਪਾਂ, ਰਨਰ ਫੈਕਟਰੀ ਬਠਿੰਡਾ ਤੇ ਗੋਨਿਆਣਾ ਸਾਈਕਲਿੰਗ ਗਰੁੱਪ। ਸਾਰਿਆਂ ਤੋਂ ਵੱਡਾ ਧੰਨਵਾਦ ਗੋਨਿਆਣਾ ਸਾਈਕਲਿੰਗ ਗਰੁੱਪ ਦਾ, ਜਿਨ੍ਹਾਂ ਨੇ ਸਾਨੂੰ ਕਿਹਾ ਕਿ ਵੀ ਆਪਾਂ ਰਲ ਮਿਲ ਕੇ ਕੁਝ ਕਰੀਏ, ਕਿਉਂਕਿ ਸਰਦਾਰ ਫੌਜਾ ਸਿੰਘ ਇੱਕ ਮਹਾਨ ਹਸਤੀ ਜਿਹੜੇ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਪਿਛਲੇ ਦਿਨਾਂ ਦੇ ਵਿੱਚ। ਉਹਨਾਂ ਦੇ ਭੋਗ ਤੇ ਵੀ ਲੰਗਰ ਬਹੁਤ ਲੱਗੇ ਆ। ਕੋਈ ਬਦਾਮਾਂ ਦੇ ਲੰਗਰ ਲਾ ਰਿਹਾ, ਕੋਈ ਮੈਂ ਸੁਣਿਆ ਫਰੂਟਾਂ ਦੇ ਲਾ ਰਿਹਾ, ਹਨਾ ਬਈ ਪ੍ਰਗਟ ਲੱਗੇ ਆ ਨਾ ਲੰਗਰ ਵੀ। ਪਰ ਜਿਹੜਾ ਬੰਦੇ ਦਾ ਉਹਦਾ ਜੀਵਨ ਹੈ, ਉਹ ਤੋਂ ਇਨਸਪੀਰੇਸ਼ਨ ਕੋਈ ਲੈ ਨਹੀਂ ਰਿਹਾ। ਰਨਰ ਬਹੁਤ ਹੈ, ਗਰੁੱਪ ਬਹੁਤ ਚੱਲੀ ਜਾਂਦੇ ਆ, ਪਰ ਜਿਹੜਾ ਉਹਨੇ ਜੀਵਨ ਹੰਢਾਇਆ ਉਹਦੇ ਤੋਂ ਸਿੱਖਿਆ ਲੈਣ ਦੀ ਲੋੜ ਹੈ। ਜਿਹੜਾ ਉਹਨੇ ਸੁਸਾਇਟੀ ਨੂੰ ਇੱਕ ਮੈਸੇਜ ਦਿੱਤਾ ਹੈ ਕਿ ਇੰਨੀ ਉਮਰ ਦੇ ਵਿੱਚ ਬੰਦਾ ਭੱਜ ਰਿਹਾ ਤੇ ਆਪਦੇ ਦੇਸ਼ ਦਾ, ਆਪਣੀ ਕੌਮ ਦਾ, ਆਪਣੀ ਪੱਗ ਦਾ ਨਾਮ ਉੱਚਾ ਕਰ ਗਿਆ। ਪਹਿਲਾਂ ਤਾਂ ਸਾਰੇ ਆਪਾਂ ਸਰਦਾਰ ਫੌਜਾ ਸਿੰਘ ਦੇ ਨਾਮ ਦੀ ਇੱਕ ਤਾੜੀ ਲਾਈਏ। ਬਹੁਤਿਆਂ ਨੂੰ ਪਤਾ ਹੀ ਹੋਊਗਾ, ਜੇ ਨਹੀਂ ਪਤਾ ਤਾਂ ਮੈਂ ਦੱਸ ਦਿਆਂ। ਸਰਦਾਰ ਫੌਜਾ ਸਿੰਘ ਨੇ ਆਪਦੀ ਰਨਿੰਗ ਸ਼ੁਰੂ ਕੀਤੀ ਹੈ ਲਗਭਗ ਉਨਾਨਵੇਂ ਸਾਲ ਦੀ ਉਮਰ ਦੇ ਵਿੱਚ। ਉੱਨੀ ਸੌ ਗਿਆਰਾਂ ਦਾ ਜਨਮ ਸੀ ਇਹਨਾਂ ਦਾ ਤੇ ਸਨ ਦੋ ਹਜ਼ਾਰ ਦੇ ਨੇੜੇ ਇਹਨਾਂ ਨੇ ਰਨਿੰਗ ਸ਼ੁਰੂ ਕੀਤੀ ਹੈ। ਉਨਾਨਵੇਂ ਸਾਲ ਦੀ ਉਮਰ 'ਚ ਕੋਈ ਬੰਦਾ ਸੋਚ ਸਕਦਾ ਵੀ ਉਹ ਰਨਿੰਗ ਸ਼ੁਰੂ ਕਰੂਗਾ? ਪਹਿਲਾਂ ਤਾਂ ਮਾਈਂਡ ਸੈਟ ਦੇਖੋ, ਹੌਸਲਾ ਦੇਖੋ। ਲਾਈਫ 'ਚ ਟ੍ਰੈਜਡੀਆਂ ਇੰਨੀਆਂ ਹੁੰਦੀਆਂ ਉਹਨਾਂ ਦੇ, ਉਹਨਾਂ ਦੀ ਪਤਨੀ ਤੇ ਉਹਨਾਂ ਦੇ ਬੇਟੇ ਦੀ ਇੱਕ ਦੀ ਡੈਥ ਹੋ ਜਾਂਦੀ ਹੈ। ਉਹ ਮੂਲ ਮੂਲ ਰੂਪ ਤੋਂ ਭਾਰਤ ਦੇ ਨੇ, ਪਰ ਸੀਗੇ ਉਹ ਬ੍ਰਿਟੇਨ 'ਚ ਰਹਿੰਦੇ, ਜਿਹਨੂੰ ਆਪਾਂ ਇੰਗਲੈਂਡ ਕਹਿ ਦਿੰਦੇ ਆ। ਉੱਥੇ ਜਾ ਕੇ ਉਹਨਾਂ ਨੇ ਮੈਰਾਥਨਾਂ ਭੱਜਣੀਆਂ ਸ਼ੁਰੂ ਕੀਤੀਆਂ। ਲੰਡਨ ਮੈਰਾਥਨ ਲਾਈ, ਹੋਰ ਲਾਈਆਂ ਮੈਰਾਥਨਾਂ। ਬੈਸਟ ਟਾਈਮਿੰਗ ਉਹਨਾਂ ਦੀ ਪੰਜ ਸਾਢੇ ਪੰਜ ਘੰਟਿਆਂ ਦੀ ਮੈਰਾਥਨ ਸੀਗੀ। ਉਸ ਏਜ ਦੇ ਵਿੱਚ ਸਾਢੇ ਪੰਜ ਘੰਟੇ ਦੇ ਵਿੱਚ ਬੰਦੇ ਨੇ ਬਿਆਲੀ ਕਿਲੋਮੀਟਰ ਭੱਜਣਾ ਕਾਬਿਲੇ ਤਾਰੀਫ ਹੈ। ਬਹੁਤ ਤਗੜੇ ਐਥਲੀਟ ਸੀਗੇ, ਪਰ ਗੱਲ ਇਹ ਹੈ ਕਿ ਜਿਵੇਂ ਇਹਨਾਂ ਦੀ ਹੁਣ ਡੈਥ ਹੋਈ ਹੈ, ਇਹਨਾਂ ਨੂੰ ਬਣਦਾ ਮਾਣ ਸਨਮਾਨ ਉਸ ਤਰੀਕੇ ਦਾ ਨਹੀਂ ਦਿੱਤਾ ਜਾ ਰਿਹਾ। ਤਾਂ ਅੱਜ ਆਪਣੀ ਇੱਕ ਕੋਸ਼ਿਸ਼ ਸੀਗੀ ਛੋਟੀ ਜੀ ਕਿ ਇੰਨੇ ਮਹਾਨ ਪਲੇਅਰ ਨੂੰ, ਖਿਡਾਰੀ ਨੂੰ, ਐਥਲੀਟ ਨੂੰ ਇੱਕ ਆਪਾਂ ਟ੍ਰਿਬਿਊਟ ਦੇ ਸਕੀਏ, ਕਿ ਉਹਨਾਂ ਦੀ ਯਾਦ 'ਚ ਆਪਾਂ ਇੱਕ ਰਨਿੰਗ ਇਵੈਂਟ ਦੇ ਸਕੀਏ, ਕਿਉਂਕਿ ਇਹ ਚੀਜ਼ ਜਦੋਂ ਸੋਸ਼ਲ ਮੀਡੀਆ ਤੇ ਜਾਊਗੀ ਤਾਂ ਮੇਰੀ ਬੇਨਤੀ ਹੈ ਬਾਈ ਜੀ, ਸੋਸ਼ਲ ਮੀਡੀਆ ਤੇ ਵੀ ਜੇ ਕੋਈ ਦੇਖਦਾ ਤਾਂ ਕੋਈ ਰੀਲ ਵੀਡੀਓ ਦੇਖ ਰਿਹਾ ਤਾਂ ਇਹਨੂੰ ਸ਼ੇਅਰ ਕੀਤਾ ਜਾਵੇ, ਤਾਂ ਕਿ ਜਿਹੜਾ ਇਹ ਜਾਗ ਲਾ ਕੇ ਗਏ ਆ, ਅੱਗੇ ਆਪਣੇ ਪੰਜਾਬ ਦੇ ਮੁੰਡੇ ਉਸ ਰਾਹ ਤੇ ਤੁਰ ਸਕਣ। ਤੇ ਇਹਨਾਂ ਦਾ ਜੀਵਨ ਇਹ ਹੈ ਵੀ ਇਹਨਾਂ ਨੇ ਲਗਭਗ ਬਾਰਾਂ ਤੇਰਾਂ ਸਾਲ ਰਨਿੰਗ ਕੀਤੀ ਹੈ। ਉਨਾਨਵੇਂ ਸਾਲ ਤੋਂ ਸ਼ੁਰੂ ਕੀਤਾ ਇਹਨਾਂ ਨੇ ਤੇ ਇਹਨਾਂ ਨੇ ਲਾਸਟ ਮੈਰਾਥਨ ਭੱਜੀ ਸੀਗੀ ਦੋ ਹਜ਼ਾਰ ਤੇਰਾਂ ਦੇ ਵਿੱਚ। ਮਤਲਬ ਲਗਭਗ ਸਾਢੇ ਕੁ ਬਾਰਾਂ ਸਾਲ ਦਾ ਇਹਨਾਂ ਦਾ ਕਰੀਅਰ ਹੈ। ਬਹੁਤ ਤਗੜੇ ਐਥਲੀਟ ਰਹੇ ਹੈ। ਫੁੱਲ ਮੈਰਾਥਨ ਇਹਨਾਂ ਨੇ ਕਈ ਵਾਰ ਭੱਜੀ ਹੈ ਤੇ ਇਹਨਾਂ ਬਾਰੇ ਜਿੰਨੇ ਸ਼ਬਦ ਕਹੇ ਜਾਣ ਬਹੁਤ ਘੱਟ ਹੈ। ਤਾਂ ਆਪਾਂ ਸਾਰਿਆਂ ਦੀ ਇੱਕ ਬੇਨਤੀ ਹੈ ਕਿ ਜੋ ਇਹਨਾਂ ਨੇ ਮੈਰਾਥਨਾਂ ਲਾਈਆਂ, ਰਨਿੰਗ ਕੀਤੀ ਹੈ, ਉਸ ਰਾਹ ਤੇ ਆਪਾਂ ਥੋੜ੍ਹਾ ਜਿਹਾ ਤੁਰਨ ਦੀ ਕੋਸ਼ਿਸ਼ ਕਰੀਏ।
ਇਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਆਪਾਂ ਦਸ ਕਿਲੋਮੀਟਰ ਰੱਖੀ ਸੀ ਗੋਨਿਆਣਾ ਸਾਈਕਲਿੰਗ ਗਰੁੱਪ ਦੇ ਸਹਿਯੋਗ ਦੇ ਨਾਲ, ਜਿਹੜੀ ਕਿ ਬਹੁਤ ਸੋਹਣੇ ਤਰੀਕੇ ਨਾਲ ਸੰਪੂਰਨ ਹੋਈ ਹੈ। ਵਿੱਚ ਆਪਣੇ ਬਾਈ ਸਿੰਘ ਰਾਈਡਰਸ ਖੜੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਈ ਗੁਰਬਰਾੜ ਸੂਰਤੀਏ ਪਿੰਡ ਤੋਂ, ਹਰਿਆਣੇ ਤੋਂ ਚੱਲ ਕੇ ਆਪਣੇ ਕੋਲੇ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਤੁਹਾਡੇ ਗੋਨਿਆਣਾ ਸਾਈਕਲਿੰਗ ਗਰੁੱਪ ਦਾ, ਆ ਵਿੱਚ ਆਪਣੇ ਸੀਨੀਅਰ ਬੰਦੇ ਖੜੇ ਨੇ, ਬਠਿੰਡਾ ਮਾਈਲਰਸ ਗਰੁੱਪ ਦੇ ਨੇ, ਇਹਨਾਂ ਦਾ ਧੰਨਵਾਦ। ਬਾਕੀ ਜਿੰਨੇ ਵੀ ਬੰਦੇ ਹੋ ਤੁਸੀਂ, ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇਸੇ ਲੜੀ ਨੂੰ ਆਪਾਂ ਹੀ ਤੋਰਦੇ ਰਹੀਏ, ਇੱਕ ਸੋਹਣਾ ਮੈਸੇਜ ਇਸ ਸੁਸਾਇਟੀ ਨੂੰ ਦਿੱਤਾ ਜਾਵੇ ਤੇ ਰਨਿੰਗ ਨੂੰ, ਸਾਈਕਲਿੰਗ ਨੂੰ, ਚੰਗੀ ਸਿਹਤ ਨੂੰ ਆਪਣੀ ਲਾਈਫ ਦੇ ਵਿੱਚ ਲਾਈਫ ਸਟਾਈਲ ਬਣਾਇਆ ਜਾਵੇ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।